ਗਸ਼ਤ ਉੱਤੇ ਗਏ ਸੱਤ ਪੁਲਿਸ ਮੁਲਾਜ਼ਮ ਅਚਾਨਕ ਲਾਪਤਾ ਹੋ ਜਾਂਦੇ ਨੇ। ਤਾਂ ਅਚਾਨਕ ਪੁਲਿਸ ਮੁਲਾਜ਼ਮਾਂ ਦੇ ਲਾਪਤਾ ਹੋਣ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਆ ਜਿਹੜਾ ਉਹ ਬਣ ਜਾਂਦਾ ਹੈ। ਤਾਂ ਪਾਕਿਸਤਾਨ ਦੇ ਖੈਬਰ ਪਖਤੂਨਵਾਲਾ ਦੇ ਵਿੱਚ ਇੱਕ ਰੂਟੀਨ ਗਸ਼ਤ ਦੌਰਾਨ ਸੱਤ ਪੁਲਿਸ ਕਰਮਚਾਰੀ ਅਚਾਨਕ ਲਾਪਤਾ ਹੋ ਗਏ। ਇਸ ਖਬਰ ਨੇ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲਾ ਦਿੱਤੀ। ਖੈਬਰ ਪਖਤੂਨਵਾਲਾ ਦੇ ਜ਼ਿਲ੍ਹਾ ਪੁਲਿਸ ਅਧਿਕਾਰੀ ਨੇ ਇਹ ਜਾਣਕਾਰੀ ਦਿੱਤੀ ਹੈ। ਜ਼ਿਲ੍ਹਾ ਪੁਲਿਸ ਮੁਖੀ ਅਰਸ਼ਦ ਖਾਨ ਨੇ ਕਿਹਾ ਹੈ ਕਿ ਅਫਗਾਨਿਸਤਾਨ ਦੀ ਸਰਹੱਦ ਨਾਲ ਲੱਗਦੇ ਦੱਖਣੀ ਵਜ਼ੀਰਿਸਤਾਨ ਦੇ ਜ਼ਿਲ੍ਹੇ ਦੇ ਵਿੱਚ ਸਾਰੇ ਸੱਤ ਪੁਲਿਸ ਕਰਮਚਾਰੀ ਨੇ ਜਿਹੜੇ ਉਹ ਲਾਪਤਾ ਹੋ ਗਏ ਨੇ ਅਤੇ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਉਹਨਾਂ ਦਾ ਕੋਈ ਵੀ ਸੁਰਾਗ ਨਹੀਂ ਮਿਲਿਆ। ਤਾਂ ਲੱਦਾ ਤੋਂ ਤਿੰਨ ਪੁਲਿਸ ਮੁਲਾਜ਼ਮ ਨੇ ਜਿਹੜੇ ਉਹ ਲਾਪਤਾ ਹੋਏ ਨੇ। ਅਰਸ਼ਦ ਖਾਨ ਅਨੁਸਾਰ ਲਾਪਤਾ ਪੁਲਿਸ ਵਾਲਿਆਂ ਵਿੱਚੋਂ ਲੱਦਾ ਪੁਲਿਸ ਸਟੇਸ਼ਨ ਦੇ ਤਿੰਨ ਮੁਲਾਜ਼ਮ ਸ਼ਾਮਿਲ ਨੇ, ਜਿਨ੍ਹਾਂ ਦੀ ਪਹਿਚਾਣ ਇਨਸਾਫ, ਆਬਿਦ ਅਤੇ ਇਸਮਾਇਲ ਵਜੋਂ ਹੋਈ ਹੈ। ਤਾਂ ਸਾਰੇ ਪੁਲਿਸ ਵਾਲੇ ਲੱਦਾ ਖੇਤਰ ਵਿੱਚ ਰੂਟੀਨ ਗਸ਼ਤ ਉੱਤੇ ਗਏ ਸਨ, ਜਿਸ ਦੌਰਾਨ ਉਹ ਲਾਪਤਾ ਹੋ ਜਾਂਦੇ ਨੇ। ਇਸੇ ਤਰ੍ਹਾਂ ਚਾਰ ਹੋਰ ਪੁਲਿਸ ਵਾਲੇ ਵੀ ਲਾਪਤਾ ਹੋਏ ਨੇ। ਇਸ ਦੇ ਨਾਲ ਹੀ ਤੰਗਾ ਚੰਗਮਾਲੀ ਖੇਤਰ ਦੇ ਵਿੱਚ ਚਾਰ ਹੋਰ ਪੁਲਿਸ ਕਰਮਚਾਰੀ ਲਾਪਤਾ ਹੋ ਗਏ ਨੇ। ਸੂਚੀ ਦੇ ਵਿੱਚ ਸਬ ਇੰਸਪੈਕਟਰ ਅਬਦੁਲ ਖਾਲਿਕ, ਇੰਸਪੈਕਟਰ ਇਰਫਾਨਾ ਹਬੀਉੱਲਾ ਅਤੇ ਇਮਰਾਨ ਦੇ ਨਾਮ ਸ਼ਾਮਿਲ ਨੇ। ਅਰਸ਼ਦ ਖਾਨ ਦਾ ਕਹਿਣਾ ਹੈ ਕਿ ਸਾਰੇ ਲਾਪਤਾ ਕਰਮਚਾਰੀਆਂ ਦੇ ਟਿਕਾਣੇ ਬਾਰੇ ਅਜੇ ਤੱਕ ਕੋਈ ਵੀ ਜਾਣਕਾਰੀ ਨਹੀਂ ਮਿਲੀ ਅਤੇ ਖੋਜ ਮੁਹਿੰਮ ਲਗਾਤਾਰ ਜਾਰੀ ਹੈ। ਇਹ ਕਰਮਚਾਰੀ ਇੱਕ ਦੂਰ ਦਰਾਜ ਖੇਤਰ ਦੇ ਵਿੱਚ ਰੋਜ਼ਾਨਾ ਦੀ ਗਸ਼ਤ ਲਈ ਨਿਕਲੇ ਸਨ, ਪਰ ਰਾਤ ਦੇ ਢਲਣ ਤੱਕ ਵਾਪਸ ਨਹੀਂ ਆਏ। ਪੁਲਿਸ ਮੁਤਾਬਕ ਉਹਨਾਂ ਨਾਲ ਆਖਰੀ ਸੰਪਰਕ ਰਾਤ ਗਿਆਰਾਂ ਵਜੇ ਹੋਇਆ, ਜਿਸ ਤੋਂ ਬਾਅਦ ਕੋਈ ਵੀ ਸੰਕੇਤ ਉਹਨਾਂ ਬਾਰੇ ਨਹੀਂ ਮਿਲਿਆ। ਤਾਂ ਲੱਕੀ ਮਰਵਾਤ ਅਤੇ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਪਹਿਲਾਂ ਵੀ ਸੁਰੱਖਿਆ ਮੁਲਾਜ਼ਮਾਂ ਉੱਤੇ ਉਗਰਵਾਦੀ ਹਮਲੇ ਨੇ ਜਿਹੜੇ ਉਹ ਹੁੰਦੇ ਰਹੇ ਨੇ। ਮਾਤਰ ਇੱਕ ਮਹੀਨਾ ਪਹਿਲਾਂ ਹੀ ਇੱਥੇ ਇੱਕ ਚੈੱਕ ਪੋਸਟ ਤੇ ਹਮਲਾ ਹੋਇਆ ਸੀ, ਜਿਸ ਦੇ ਵਿੱਚ ਦੋ ਪੁਲਿਸ ਅਧਿਕਾਰੀ ਮਾਰੇ ਗਏ ਸਨ। ਇਲਾਕੇ ਵਿੱਚ ਟੀਟੀਪੀ ਦੀਆਂ ਗਤੀਵਿਧੀਆਂ ਬਾਰੇ ਵੀ ਪੁਲਿਸ ਨੂੰ ਅਕਸਰ ਸੂਚਨਾਵਾਂ ਮਿਲਦੀਆਂ ਰਹਿੰਦੀਆਂ ਨੇ। ਤਾਂ ਸੱਤ ਪੁਲਿਸ ਕਰਮਚਾਰੀਆਂ ਦੇ ਲਾਪਤਾ ਹੋਣ ਦੀ ਘਟਨਾ ਤੋਂ ਬਾਅਦ ਪੁਲਿਸ ਅਤੇ ਸੁਰੱਖਿਆ ਏਜੰਸੀਆਂ ਨੇ ਇਲਾਕੇ ਵਿੱਚ ਵੱਡਾ ਖੋਜ ਅਭਿਆਨ ਚਲਾਇਆ। ਡਰੋਨ, ਸਨੀਫਰ ਡੌਗ ਅਤੇ ਸਥਾਨਕ ਲੋਕਾਂ ਦੀ ਸਹਾਇਤਾ ਨਾਲ ਘਣੇ ਜੰਗਲਾਂ ਵਿੱਚ ਅਤੇ ਪਹਾੜੀ ਖੇਤਰਾਂ ਵਿੱਚ ਤਲਾਸ਼ੀ ਕੀਤੀ ਜਾ ਰਹੀ ਹੈ। ਹਾਲਾਂਕਿ ਅਜੇ ਤੱਕ ਕੋਈ ਵੀ ਪੱਕੀ ਜਾਣਕਾਰੀ ਇਹਨਾਂ ਲਾਪਤਾ ਮੁਲਾਜ਼ਮਾਂ ਦੇ ਬਾਰੇ ਨਹੀਂ ਮਿਲੀ। ਦੂਜੇ ਪਾਸੇ ਖੈਬਰ ਪਖਤੂਨਵਾਲਾ ਦੇ ਮੁੱਖ ਮੰਤਰੀ ਨੇ ਇਸ ਘਟਨਾ ਦਾ ਸਖਤ ਨੋਟਿਸ ਲੈਂਦਿਆਂ ਉੱਚ ਅਧਿਕਾਰੀਆਂ ਨੂੰ ਤੁਰੰਤ ਕਾਰਵਾਈ ਕਰਨ ਦੇ ਹੁਕਮ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਜੇਕਰ ਇਹ ਲਾਪਤਾ ਹੋਣਾ ਕਿਸੇ ਉਗਰਵਾਦੀ ਗਿਰੋਹ ਵੱਲੋਂ ਕੀਤਾ ਗਿਆ ਅਪਹਰਨ ਹੈ ਤਾਂ ਦੋਸ਼ੀਆਂ ਨੂੰ ਜਲਦੀ ਪਕੜਿਆ ਜਾਵੇ ਅਤੇ ਕਰਮਚਾਰੀਆਂ ਨੂੰ ਸੁਰੱਖਿਅਤ ਵਾਪਸ ਲਿਆਂਦਾ ਜਾਵੇ। ਲਾਪਤਾ ਕਰਮਚਾਰੀਆਂ ਦੇ ਪਰਿਵਾਰ ਨੇ ਜਿਹੜੇ ਉਹ ਵੀ ਕਾਫੀ ਚਿੰਤਾ ਵਿੱਚ ਨੇ ਅਤੇ ਕਈ ਪਰਿਵਾਰਾਂ ਨੇ ਮੀਡੀਆ ਰਾਹੀਂ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਜਲਦ ਲੱਭਿਆ ਜਾਵੇ। ਤਾਂ ਦੇਖਣਾ ਹੋਵੇਗਾ ਕਿ ਇਹ ਪੁਲਿਸ ਮੁਲਾਜ਼ਮ ਨੇ ਜਿਹੜੇ ਉਹ ਸੁਰੱਖਿਆ ਬਲਾਂ ਵੱਲੋਂ ਬਰਾਮਦ ਕੀਤੇ ਜਾਂਦੇ ਨੇ ਜਾਂ ਫਿਰ ਕੋਈ ਅਣਹੋਣੀ ਘਟਨਾ ਵਾਪਰ ਜਾਂਦੀ ਹੈ।